ਦੀਪਿਕਾ ਬੁੱਕ ਬੈਂਕ ਗੜ੍ਹਸ਼ੰਕਰ ਵੱਲੋਂ ਅੱਜ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਪਿੰਡ ਭੱਜਲ ਵਿੱਚ ਬੱਚਿਆਂ ਨੂੰ ਸਟੇਸ਼ਨਰੀ ਅਤੇ ਖਾਣ ਪੀਣ ਦੀ ਸਮੱਗਰੀ ਤਕਸੀਮ ਕੀਤੀ ਗਈ। ਇਹ ਸਮੱਗਰੀ ਤਕਸੀਮ ਕਰਨ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚਣ ਵਾਲਿਆਂ ਵਿੱਚ ਸੇਵਾ ਭਾਰਤੀ ਗੜ੍ਹਸ਼ੰਕਰ ਤੋਂ ਪ੍ਰਧਾਨ ਰਜਿੰਦਰ ਪ੍ਰਸਾਦ ਕੁਰਮੀ ਅਤੇ ਉਹਨਾਂ ਦੇ ਨਾਲ ਸਪਨਾ ਫੂਡ ਫਾਰ ਆਲ ਮਿਸ਼ਨ ਤੋਂ ਸੰਸਥਾਪਕ ਮੈਂਬਰ ਜਗਜੀਤ ਸਿੰਘ ਸੈਣੀ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੌਰਾਨ ਪਹੁੰਚੇ।
ਫੂਡ ਫਾਰ ਆਲ
Thank you, Deepti Rana ji. Thank you, Deepti Rana ji. Thank you, Deepti Rana ji. Thank you, Deepika Rana. Thank you, Deepika Rana ji.
ਇਸ ਮੌਕੇ ਹੈੱਡ ਟੀਚਰ ਪ੍ਰਗਟ ਸਿੰਘ ਅਤੇ ਟੀਚਰ ਮਾਧਵੀ ਸ਼ਰਮਾ ਨੇ ਦੀਪਿਕਾ ਬੁੱਕ ਬੈਂਕ ਦੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ, ਜੋ ਬੱਚਿਆਂ ਵਾਸਤੇ ਵੱਖ-ਵੱਖ ਸਕੂਲਾਂ ਵਿੱਚ ਇਹ ਸਟੇਸ਼ਨਰੀ ਵੰਡਣ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਦੀਪਿਕਾ ਬੁੱਕ ਬੈਂਕ ਤੋਂ ਹਰਬੰਸ ਰਾਣਾ ਅਤੇ ਉਹਨਾਂ ਦੀ ਬੇਟੀ ਦੀਪਿਕਾ ਰਾਣਾ ਵੱਲੋਂ ਹੁਣ ਤੱਕ ਅਨੇਕਾਂ ਪਿੰਡਾਂ ਵਿੱਚ ਇਹ ਸਮੱਗਰੀ ਸਕੂਲਾਂ ਵਿੱਚ ਵੰਡੀ ਜਾ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਸਕੂਲਾਂ ਵਿੱਚ ਇਹ ਸਮੱਗਰੀ ਵੰਡੀ ਜਾਵੇਗੀ।